ਬੀਤੀ ਰਾਤ ਪਿੰਡ ਗੜਾ ਵਿਖੇ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਵੈਦ ਮਨੋਹਰ ਬਾਬਾ ਬਿੱਟਾ ਵਾਸੀ ਗੜਾ ਨੇ ਦੱਸਿਆ ਕਿ ਮੇਰੇ ਘਰ ਰਾਤ ਵੇਲੇ ਪੇਟੀ ਦੇ ਜਿੰਦੇ ਨੂੰ ਤੋੜ ਕੇ ਅੰਦਰੋਂ ਦਸ ਤੋਂ ਬਾਰਾਂ ਹਜ਼ਾਰ ਦੇ ਕਰੀਬ ਨਕਦੀ ਅਤੇ ਇੱਕ ਐਲ ਸੀ ਡੀ ਚੋਰੀ ਕਰਕੇ ਚੋਰ ਫਰਾਰ ਹੋ ਗਏ ਤੇ ਅਸੀਂ ਘਰ ਵਿੱਚ ਮੌਜੂਦ ਨਹੀਂ ਸੀ। ਇਸ ਬਾਰੇ ਇੱਕ ਸੌ ਬਾਰਾਂ ਤੇ ਫੋਨ ਕਰਕੇ ਪ੍ਰਸ਼ਾਸਨ ਸੂਚਿਤ ਕਰ ਦਿੱਤਾ ਹੈ। ਪ੍ਰਸ਼ਾਸਨ ਵੱਲੋਂ ਮੌਕਾ ਦੇਖ ਭਰੋਸਾ ਦਿੱਤਾ ਕਿ ਚੋਰਾਂ ਦੀ ਭਾਲ ਕਰਕੇ ਜਲਦੀ ਕਾਬੂ ਕੀਤੇ ਜਾਣਗੇ।
ਹਾਂਜੀ ਸਰ, ਕੀ ਨਾਂ ਹੈ ਤੇ ਕਿਹੜਾ ਪਿੰਡ ਹੈ?
ਮੇਰਾ ਨਾਂ ਜੀ ਵੈਦ ਮਨੋਹਰ ਲਾਲ ਬਿੱਟਾ, ਪਿੰਡ ਆਪਣਾ ਗੜਾ ਹੀ ਹੈ, ਇਹ ਰਿਹਾਇਸ਼ ਆ ਸਾਡੀ। ਦੂਜੇ ਪਾਸੇ ਘਰ ਆ।
ਹਾਂਜੀ ਸਰ, ਕੀ ਮਸਲਾ ਹੋਇਆ?
ਸਵੇਰੇ ਮੇਰੀ ਲੜਕੀ ਇੱਧਰ ਜਿੰਦਾ ਖੋਲ੍ਹਣ ਆਈ ਤੇ ਸਫਾਈ ਕਰਦੇ ਅਸੀਂ ਦੁਕਾਨ ਦੀ ਵੀ, ਨਾਲ ਹੀ ਦੁਕਾਨ ਆ ਸਾਡੀ। ਉਹ ਜਦ ਮੇਰੀ ਆਣ ਕੇ ਲੜਕੀ ਨੇ ਦੇਖਿਆ ਵੀ ਜਿੰਦੇ ਦੋਨੇ ਅੰਦਰ ਹੀ ਟੁੱਟੇ ਹੋਏ ਸੀਗੇ, ਆਣ ਕੇ ਮੈਨੂੰ ਦੱਸਿਆ ਵੀ ਡੈਡੀ ਵੀ ਇੱਦਾਂ ਕਰਕੇ ਆਪਣੀ ਚੋਰੀ ਹੋ ਗਈ ਆ, ਕੁਝ ਨਗਦ ਮਨੀ ਵੀ ਲੈ ਕੇ ਗਏ ਆ ਅਤੇ ਐਲ ਸੀ ਡੀ ਉਹ ਵੀ ਲਗਾਏ ਆ। ਉੱਤੇ ਪੱਖੇ ਖੋਲ੍ਹਣ ਦੀ ਕੋਸ਼ਿਸ਼ ਕੀਤੀ ਆ, ਉਹ ਵੀ ਇਹਨਾਂ ਕੋਲ ਖੁੱਲ੍ਹੇ ਨਹੀਂ ਹੈ। ਜਾਂ ਤਾਂ ਉਹ ਵੀ ਉੱਤੇ ਕੋਈ ਆਇਆ, ਜਲਦੀ ਜਲਦੀ ਦੇ ਵਿੱਚ ਸਾਰਾ ਕੰਮ ਕਰਕੇ ਗਏ ਆ।
ਕਿੰਨੀ ਕੁ ਰਕਮ ਲੈ ਗਏ?
ਦੇਖੋ ਆਈਡੀਆ ਸਾਡੇ ਹਿਸਾਬ ਦੇ ਨਾਲ ਇਹ ਬਾਰਾਂ ਇੱਕ ਵਜੇ ਤੋਂ ਬਾਅਦ ਦੀ ਗੱਲ ਆ ਇਹ ਰਾਤ ਦੀ।
ਨਗਦੀ ਕਿੰਨੀ ਕੁ ਲੈ ਗਏ?
ਹਾਂਜੀ, ਨਗਦੀ ਦਸ ਹਜ਼ਾਰ ਤੋਂ ਉੱਪਰ ਆ, ਵੀਹ ਦੇ ਲਾਗੇ ਸੀਗੀ, ਬੈੱਡ ਦੇ ਵਿੱਚ ਰੱਖੀ ਹੋਈ ਸੀ।
ਨਗਦੀ ਕਿੰਨੀ ਕੁ ਲੈ ਗਏ? ਤੇ ਚੋਰੀ ਕੀ ਹਾਂਜੀ, ਕੀ ਕੀ ਸਮਾਨ ਚੋਰੀ ਕਰਕੇ ਲੈ ਗਏ?
ਸਮਾਨ ਐਲ ਸੀ ਡੀ ਵਗੈਰਾ ਲਗਾਇਆ ਤਾਂ ਨਗਦ ਕੈਸ਼ ਲਗਾਇਆ, ਹੋਰ ਬਾਕੀ ਫਿਲਹਾਲ ਅਸੀਂ ਛੇੜਿਆ ਨਹੀਂ, ਦੇਖਾਂਗੇ ਬਾਅਦ ਦੇ ਵਿੱਚ, ਕਿਉਂਕਿ ਜੇ ਮੁਲਾਜ਼ਮ ਪੁਲਿਸ ਨਹੀਂ ਆਈ ਹੈਗੀ।
ਅੱਛਾ,
ਸਵੇਰੇ ਆਏ ਸੀ, ਇੱਕ ਸੌ ਬਾਰਾਂ ਨੰਬਰ 'ਤੇ ਫੋਨ ਕੀਤਾ, ਉਹ ਆ ਕੇ ਲੈ ਗਿਆ ਸਾਰਾ ਕੁਛ, ਫੋਟੋ ਵਗੈਰਾ ਕਰਕੇ ਸਾਰਾ ਕੁਛ ਲੈ ਕੇ, ਐਪ ਐਪਲੀਕੇਸ਼ਨ ਵਗੈਰਾ ਸਾਰਾ ਕੁਛ।
ਕੋਈ ਸੀਸੀ ਫੁਟੇਜ ਵਗੈਰਾ ਆਈ?
ਆਸੇ ਪਾਸੇ ਕੈਮਰੇ ਦੇ ਕੋਈ ਨਹੀਂ ਦੇਖੇ, ਨਾ ਹੀ ਲਾਗੇ ਹੈਗਾ ਕੋਈ। ਹਾਂਜੀ,
ਅੱਛਾ ਜੀ, ਜਿਹੜੇ ਇੱਥੇ ਬੰਦ ਸੀਗਾ ਕੰਮ ਘਰ?
ਇਹ ਕਮਰਾ ਬੰਦ ਸੀ, ਲੋਕ ਲਾਇਆ ਸੀ, ਵੱਡਾ ਜਿੰਦਾ ਉਹ ਦੇਖੋ, ਜਿੰਦਾ ਬੜਾ ਤਗੜਾ ਜਿੰਦਾ ਲੱਗਾ ਹੋਇਆ ਸੀ। ਉਹਨੂੰ ਵੀ ਪਤਾ ਨਹੀਂ ਕਿੱਦਾਂ ਖੋਲ੍ਹਿਆ, ਕਿੱਦਾਂ ਨਹੀਂ ਖੋਲ੍ਹਿਆ। ਦੋ ਹੀ ਜਿੰਦੇ ਤੋੜੇ ਆ, ਪੇਟੀ ਦਾ ਜਿੰਦਾ ਤੋੜਿਆ ਨਹੀਂ।
ਇਸ ਘਰ ਵਿੱਚ ਰਿਹਾਇਸ਼ ਹੈ ਨਹੀਂ ਸੀਗੀ ਜਾਂ?
ਰਿਹਾਇਸ਼ ਸੀਗੀ, ਮਤਲਬ ਅਸੀਂ ਜਿੱਦਾਂ ਮੇਰੇ ਮਾਤਾ ਦੀ ਡੈਥ ਹੋ ਗਈ, ਲੜਕੀ ਘਰ ਹੁੰਦੀ ਇਕੱਲੀ, ਮੈਂ ਉੱਥੇ ਸੌਂਦਾ ਨਹੀਂ ਤਾਂ ਵੈਸੇ ਇੱਥੇ ਪਈਦਾ ਸੀਗਾ। ਇਹ ਵੀ ਸਾਡੀ ਰਿਹਾਇਸ਼ ਆ, ਉਹ ਵੀ ਘਰ ਦੀ ਰਿਹਾਇਸ਼ ਆ।
ਜਿਸ ਦਿਨ ਚੋਰੀ ਹੋਈ ਉਸ ਦਿਨ ਨਹੀਂ ਸੀਗੇ ਤੁਸੀਂ ਇੱਥੇ। ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਬਸ ਸਾਨੂੰ ਜੋ ਸਮਾਨ ਆ ਸਾਨੂੰ ਮਿਲਣਾ ਚਾਹੀਦਾ ਹੈ, ਠੀਕ ਹੈ ਜੀ। ਜਿਹੜੇ ਬੰਦੇ ਸਹੀ ਆ ਉਹਨੂੰ ਆਪਣੇ ਫੜਨ, ਨਜਾਇਜ਼ ਨਾ ਕਿਸੇ ਨੂੰ ਦੂਜਾ ਤੰਗ ਕਰਨ।